ਇਸ ਮਾਸੂਮ ਬੱਚੀ ਦੇ ਸਿਰ ਤੇ ਲੱਗੀ ਇਸ ਸੱਟ ਦਾ ਜ਼ਖਮ ਤਾਂ ਭਰ ਜਾਵੇਗਾ, ਪਰ ਜੋ ਜ਼ਖਮ ਇਸ ਨੂੰ ਕਿਸਮਤ ਨੇ ਦਿੱਤਾ ਏ ਉਸ ਦਾ ਭਰਨਾ ਬਹੁਤ ਔਖਾ ਏ। shivika ਨਾਮ ਦੀ ਇਹ ਬੱਚੀ ਅਜੇ ਹੈ ਤਾਂ ਬਹੁਤ ਛੋਟੀ, ਪਰ ਆਪਣੇ ਮਾਂ-ਬਾਪ ਦੀ ਇਸ ਬੱਚੀ ਨੂੰ ਪੂਰੀ ਪਹਿਚਾਣ ਸੀ ਜੋ ਕਿ ਹੁਣ ਉਸ ਨੂੰ ਕਦੇ ਨਜ਼ਰ ਨਹੀਂ ਆਉਣਗੇ। ਦਰਅਸਲ shivika ਦੇ ਮਾਂ-ਬਾਪ ਸ਼ਿਖਾ ਅਤੇ ਵਿਕਾਸ ਐਤਵਾਰ ਨੂੰ ਕਿਸੇ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸਨ ਜਦੋਂ ਫਗਵਾੜਾ ਹੁਸ਼ਿਆਰਪੁਰ ਰੋਡ ਤੇ ਉਹਨਾਂ ਦੀ ਗੱਡੀ ਹਾਦਸਾਗ੍ਰਸਤ ਹੋ ਗਈ, ਜਿਸ ਵਿੱਚ ਉਹਨਾਂ ਦੋਵਾਂ ਦੀ ਮੌਤ ਹੋ ਗਈ। ਇਸ ਹਾਦਸੇ ਵਿੱਚ shivika ਵੀ ਗੱਡੀ ਵਿੱਚ ਮੌਜੂਦ ਸੀ, ਪਰ ਉਸ ਨੂੰ ਕੁਝ ਮਾਮੂਲੀ ਸੱਟਾਂ ਹੀ ਲੱਗੀਆਂ। ਅੱਠ ਮਹੀਨੇ ਦੀ ਇਹ ਬੱਚੀ ਕਿਸੇ ਨੂੰ ਕੁਝ ਦੱਸ ਤਾਂ ਨਹੀਂ ਸਕਦੀ, ਪਰ ਮਾਂ ਦੀ ਗੋਦ ਵਿੱਚ ਖੇਡਣ ਦੀ ਉਮਰ ਵਿੱਚ ਇਹ ਬੱਚੀ ਹੁਣ ਮਾਂ ਦੀ ਗੋਦ ਨੂੰ ਤਰਸ ਰਹੀ ਹੈ। ਬੱਚੀ ਆਪਣੇ ਦਾਦਾ ਤੇ ਦਾਦੀ ਦੇ ਨਾਲ ਹੈ ਜੋ ਕਿ ਬੱਚੀ ਨੂੰ ਮਾਂ-ਬਾਪ ਦੀ ਕਮੀ ਮਹਿਸੂਸ ਨਾ ਹੋਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ।
ਰਾਤੀ ਰੋਟੀ ਖਾਧੀ ਹੈ, ਕਹਿੰਦੇ ਅਸੀਂ ਚਿੰਤਪੁਰਨੀ ਮਾਤਾ ਚੱਲੇ ਹਾਂ, ਜਾਣਾ ਅਤੇ ਸਵੇਰੇ ਅਸੀਂ ਵਾਪਸ ਆ ਜਾਂਗੇ। ਰਾਤੀ ਨਿਕਲੇ ਇੱਥੋਂ ਗਿਆਰਾਂ ਬਾਰਾਂ ਵਜੇ ਨਾਲ ਨਿਕਲੇ ਆ, ਸਵੇਰੇ ਚਾਰ ਪੰਜ ਵਜੇ ਪਹੁੰਚੇ ਹੋਣੇ। ਬਸ ਰਸਤੇ 'ਚ ਜਾਂਦਿਆਂ ਉਹਨਾਂ ਨੂੰ ਹਾਦਸਾ ਹੋ ਗਿਆ।